ਨਾਨੀ, ਨਾਨੀ ਜੀ, ਮਾਮੀ।
ਵੇ ਕੀ ਹੋਇਆ ਵਾ? ਕਰਨ, ਕੀ ਹੋ ਗਿਆ ਵਾ?
ਤੂੰ ਨੀ ਨਾਨੀ, ਨਾਨਾ ਨੂੰ ਚੱਕਰ ਆ ਗਈ ਸੀ।
ਕਿੱਥੇ? ਤੇ ਤੂੰ ਕਿੱਥੇ ਸੀਗਾ?
ਮੈਂ ਵੀ ਲੱਗ ਗਈ ਹਾਂ, ਮੈਂ ਤਾਈਓ ਫੜ ਕੇ ਲਿਆਇਆ ਬੈਠਾ। ਸੋ ਨਾਨਾ ਜੀ ਇੱਥੇ ਸੁੱਤਾ ਨਾ ਕਰ। ਜਾ ਪਾਣੀ ਲਿਆਓ ਉਹਨਾਂ ਲਈ।
ਤੇਰਾ ਆਖਿਆ ਵੀ ਦੁਪਹਿਰੇ ਨਾ ਕੰਮ ਕਰਿਆ ਕਰ, ਕਿਹੜਾ ਹਟਣਾ ਹੁੰਦਾ ਵਾ?
ਲਿਆਓ, ਰੱਖੋ ਇੱਥੇ, ਲਿਆਓ ਦੋ।
ਆਹੋ, ਵੀ ਬੰਦਾ ਵਾ ਵੀ ਉਹਨਾਂ ਕਿਹੜਾ ਵੇਖਣਾ, ਉਹ ਨਿਕਲੀ ਬਾਹਰ ਕਿਤੇ, ਉਹਨੂੰ ਕੋਈ ਪਤਾ ਨਹੀਂ ਕਾ ਵੀ ਬਾਹਰ ਕੀ ਬਣ ਡਿਆ ਵਾ। ਵੇਖ ਹੀ ਲਵਾਂ।
ਨਾਨੀ, ਤੁਸੀਂ ਨਾ ਰੌਲਾ ਪਾਓ, ਤੁਹਾਨੂੰ ਪਤਾ ਮਾਮੀ ਦੇ ਸੁਭਾਅ ਦਾ, ਐਵੇਂ ਬਾਹਰ ਆ ਕੇ ਵੱਧ ਘੱਟ ਬੋਲਣਗੇ। ਇਹ ਨਾਨਾ ਜੀ ਦੇ ਅੱਗੇ ਨਹੀਂ ਠੀਕ।
ਤੇ ਪੁੱਤ ਪਤਾ ਵੀ ਬਾਹਰ ਰੌਲਾ ਪੈਣ ਡਿਆ ਤੇ ਬੰਦਾ ਵੇਖੇ ਹੀ ਬਾਹਰ ਨਿਕਲ ਕੇ ਵੀ ਕੀ ਹੋਇਆ ਵਾ।
ਰੁਕ ਜਾਓ, ਹੁਣ ਬੀਪੀ ਵੇਖ ਲਈਏ ਪਹਿਲਾਂ ਕਿੰਨਾ ਕੁ ਵਾ। ਬੀਪੀ ਤੇ ਨਾਨੀ ਬਹੁਤ ਜ਼ਿਆਦਾ ਵਾ।
ਹੂੰ।
ਬੀਪੀ ਤੇ ਇਹਨਾਂ ਦਾ ਇੱਕ ਸੌ ਸੱਤਰ ਅੱਸੀ ਤੋਂ ਥੱਲੇ ਨਹੀਂ ਆਉਣ ਡਿਆ।
ਤੇ ਮੈਂ ਲਿਆਵਾਂ ਦਵਾਈ ਤੇ ਹੈਗੀ ਆ।
ਦਵਾਈ ਹੈਗੀ ਤੇ ਲਿਆਓ, ਜਾਓ ਛੇਤੀ ਲਿਆਓ।
ਉਹ ਖਵਾ ਕੇ ਵੇਖ, ਫਿਰ ਨਹੀਂ ਤੇ ਡਾਕਟਰ ਨੂੰ ਫੋਨ ਕਰਦੇ ਆ।
ਗਰਮੀ ਇੰਨੀ ਹੈ, ਜਾਓ ਛੇਤੀ।
ਆਹ ਵੇਖਾ ਪੁੱਤ, ਡੱਬਾ ਭਰਿਆ ਦਵਾਈਆਂ ਦਾ, ਜਦੋਂ ਖਾਣੀ ਨਹੀਂ ਟਾਈਮ ਨਾਲ ਤੇ ਹੁਣ ਕੀ ਕਹਿ ਸਕਦੇ ਆ।
ਲਿਆਓ ਮੈਂ ਚੋ।
ਆਹ ਲੱਗਦੀ ਮੈਨੂੰ ਬੀਪੀ ਦੀ ਗੋਲੀ।
ਨਹੀਂ, ਇਹ ਨਹੀਂ ਆ।
ਹਾਂ, ਵੇਖਾਂ ਭਲਾ।
ਆਹ ਨਾਨੀ ਜੀ, ਆਹ ਵਾ ਗੋਲੀ, ਲਿਆਓ ਮੈਂ ਕੱਢ ਲੈਣਾ। ਜਾਓ ਤੁਸੀਂ ਪਾਣੀ ਲੈ ਕੇ ਆਓ। ਚਲੋ ਉੱਠੋ ਨਾਨਾ ਜੀ, ਫੜਿਓ ਨਾਨੀ, ਠਾਇਓ ਨਾਲ। ਆਹ ਲਓ ਫੜੋ ਨਾਨਾ ਜੀ, ਖਾਓ ਗੋਲੀ। ਫੜੋ ਪਾਣੀ ਪਿਆਓ। ਚਲੋ ਕਰ ਲਓ ਘੜੀ ਰੈਸਟ ਕਰ ਲਓ, ਹੋਏ ਨਾ ਸਹੀ ਬੀਪੀ।
ਬੜੀ ਵਾਰਾਂ ਮੈਂ ਆਖਿਆ, ਮੈਂ ਕਿਹਾ ਧੁੱਪੇ ਨਾ ਜਾਇਆ ਕਰ, ਨਾ ਜਾਇਆ ਕਰ, ਦੁਪਹਿਰੇ ਹੀ ਤੁਰ ਪਊਗਾ, ਦੁਪਹਿਰੇ ਹੀ ਤੁਰ ਪੈਂਦਾ ਵਾ।
ਨਾਨੀ ਨਾਨੀ ਤੁਹਾਨੂੰ ਪਤਾ ਤਾਂ ਹੈਗਾ, ਇਕੱਲੇ ਹੈਗੇ, ਹੋਰ ਕਿੰਨੇ ਕਰਨਾ ਵਾ? ਅਭੀ ਨੂੰ ਤੁਸੀਂ ਨਾਲ ਡਾਉਂਦੇ ਨੀ ਕਿਸੇ ਨੂੰ, ਤੇ ਤੁਸੀਂ ਕਸੂਰ ਕਿਸੇ ਦਾ ਨਾ ਹੀ ਕੱਢੋ। ਉਹਨਾਂ ਵਿਚਾਰਿਆਂ ਇਕੱਲਿਆਂ ਦਾ ਕੀ ਕਸੂਰ ਵਾ?
ਨਹੀਂ ਕਸੂਰ ਨਹੀਂ ਤੇ ਹੁਣ ਵੇਖ, ਹੁਣ ਕਿਸੇ ਨੇ ਵੇਖਿਆ ਬਾਹਰ ਨਿਕਲ ਕੇ ਵੀ ਕੀ ਹੋਇਆ ਕੀ ਨਹੀਂ ਹੋਇਆ? ਵੇਖੀਏ ਤੇ ਸਹੀ।
ਚਲੋ ਕੋਈ ਛੱਡੋ ਪਰਾਂ।
ਨਾਨੀ ਜੀ, ਨਾਨਾ ਜੀ ਨੂੰ ਕੀ ਹੋਇਆ ਵਾ?
ਇਹਨੂੰ ਪੁੱਤ ਚੱਕਰ ਆ ਗਿਆ ਵਾ, ਵੇਲੀ ਡਿੱਗ ਪਿਆ ਸੀ।
ਅੱਛਾ।
ਉਹ ਤੇ ਇੰਨਾ ਚੰਗਾ ਕਰਨ ਲੱਗੇ ਹੈਗਾ ਸੀ ਤੇ ਉਹ ਫੜ ਕੇ ਲੈ ਆਇਆ ਵਾ। ਤੇ ਹੁਣ ਚੈੱਕ ਚੁੱਕ ਕੀਤਾ ਤੇ ਬੀਪੀ ਵਧਿਆ ਵਾ ਬੜਾ। ਮੈਂ ਹੁਣ ਡਾਕਟਰ ਨੂੰ ਗਿਆ ਵਾ ਲੈਣ, ਲੈ ਕੇ ਆਉਂਦਾ ਤੇ ਫੇਰ ਵਿਖਾਲਦੇ ਆ, ਕਰਨ ਗਿਆ ਲੈਣ।
ਅੱਛਾ। ਨਾਨੀ ਜੀ, ਤੁਹਾਨੂੰ ਪਤਾ ਮਾਮੀ ਕਿੱਥੇ? ਮੈਂ ਰੋਟੀ ਖਾਣੀ ਸੀ।
ਇੱਥੇ ਹੀ ਕਿਤੇ ਹੋਣੀ ਕਿ ਮਾਮੀ ਨੂੰ ਦਾ ਕੀ ਪਤਾ ਮੈਨੂੰ। ਉਹ ਇੰਨਾ ਬਾਹਰ ਰੌਲਾ ਪੈਣ ਡਿਆ ਵਾ, ਚੈੱਕ ਕੀਤਾ ਲਿਆਂਦਾ ਉਹਨੂੰ ਤਾਂ ਨਹੀਂ ਪਤਾ ਵੀ ਬਾਹਰ ਕੀ ਹੋਇਆ ਕੀ ਨਹੀਂ। ਇੱਥੇ ਹੀ ਕਿਤੇ ਹੋਣੀ, ਵੇਖ ਲਾ, ਖਾ ਲਾ, ਵੇਖ ਲਾ ਰੋਟੀ ਕਿੱਥੇ ਆ ਉਹ।
ਮੈਂ ਨਾ ਤਿਆਰ ਨਹੀਂ ਛੇਤੀ। ਓਏ ਆ ਜਾ ਹੁਣ। ਮੈਂ ਤਿਆਰ ਹੋ ਗਈ ਤੇ ਆ ਜਾ ਫਿਰ। ਮੈਂ ਚੁੰਦ ਲਾ ਕੇ ਤੇ ਮੈਂ ਗਾੜੀ ਚੱਲ ਜੂ ਪੀ ਲੈਣ ਤੇ ਮੈਂ ਬੱਸੇ ਚੜਾ ਦੂੰ ਉੱਥੋਂ।
ਚਲੋ ਠੀਕ। ਆਹੋ, ਬੱਸ ਲੱਗੀ ਹੋਣੀ ਜਾਂਦਿਆਂ ਨੂੰ।
ਗਰਮੀ ਕਹਿਰਾਂ ਦੀ ਤੁਰਦੀ ਨਾ ਨਹੀਂ ਕਿਸੇ ਗੱਲ।
ਚਲੋ ਚਲੋ, ਘਰ ਦਾ ਕੰਮ ਕਰਦੇ ਟਾਈਮ ਲੱਗ ਜਾਂਦਾ।
ਚੱਲ ਕੋਈ ਨਹੀਂ, ਆ ਜਾ ਹੁਣ ਗਾ।
ਮਾਮੀ ਜੀ, ਮਾਮੀ ਜੀ।
ਹਾਂ, ਕੀ ਗੱਲ ਵਾ?
ਮਾਮੀ ਜੀ, ਮੈਨੂੰ ਭੁੱਖ ਲੱਗੀ, ਮੈਨੂੰ ਰੋਟੀ ਦਿਓ। ਹਾਂ।
ਤੇ ਰੋਟੀ ਪੁੱਤ ਪੱਕੀ ਸੀ, ਨਾਨੀ ਨੂੰ ਕਹਿਣਾ ਸੀ ਫੜਾ ਦਿੰਦੀ।
ਨਾਨੀ ਜੀ ਤੇ ਨਾਨਾ ਜੀ ਲਾਗੇ ਬੈਠੇ ਆ।
ਕੀ ਹੋਇਆ ਨਾਨੇ ਨੂੰ?
ਨਾਨਾ ਜੀ ਨੂੰ ਨਾ ਹਵੇਲੀ ਚੱਕਰ ਆ ਗਿਆ ਸੀ।
ਚੱਕਰ ਆ ਗਿਆ?
ਹਾਂ, ਉੱਥੇ ਡਿੱਗ ਪਏ ਸੀ ਤੇ ਚੰਗਾ ਹੋ ਗਿਆ। ਕਰਨ ਲਾਗੇ ਪੱਠੇ ਪਾਉਣ ਡਿਆ ਸੀ ਤੇ ਉਹ ਉਹਨਾਂ ਨੂੰ ਹੁਣ ਘਰ ਲੈ ਕੇ ਆਇਆ ਵਾ ਤੇ ਕਰਨ ਹੁਣ ਡਾਕਟਰ ਨੂੰ ਬੁਲਾਉਣ ਗਿਆ ਵਾ।
ਅੱਛਾ।
ਹਾਂਜੀ।
ਇੱਕ ਤੇ ਇਹਨਾਂ ਨੂੰ ਮੈਂ ਆਨੀ ਰਹਿਨੀ ਆ ਵੀ ਦੁਪਹਿਰੇ ਨਾ ਫਿਰਿਆ ਕਰੋ, ਚੱਲ ਇੱਕ ਵਾਰੀ ਸਵੇਰੇ ਪੱਠੇ ਪਾਤੇ, ਦੁਪਹਿਰਾਂ ਨੂੰ ਬੰਦਾ ਰਮਾਨ ਨਾਲ ਬੈਠਾ ਰਵੇ। ਤੁਰੇ ਹੀ ਰਹਿੰਦੇ ਆ ਬਸ ਬਾਹਰ। ਹੁਣ ਸਿਆਪਾ ਤੇ ਮੇਰੇ ਭਾ ਦਾ ਪੈਣਾ ਵਾ, ਲਈ ਫਿਰੂੰਗੀ ਨਾ ਡਾਕਟਰਾਂ ਕੋਲ ਇਹਨਾਂ ਨੂੰ। ਚੱਲ ਚੱਲ ਵੇਹਨੇ ਆ ਭਲਾ ਕੀ ਹੋਇਆ ਵਾ। ਇੱਕ ਤੇ ਕੁੜੀ ਨੇ ਵੀ ਆ ਜਾਣਾ ਵਾ ਰੋਬ ਪਾਉਣ ਨੂੰ ਮੇਰੇ ਤੇ, ਉਹਨੇ ਵੀ ਵੱਡੇ ਵੱਡੇ ਹਸਪੀਟਲਾਂ ਦੀਆਂ ਗੱਲਾਂ ਕਰਨੀਆਂ ਵਾ। ਉੱਥੇ ਕਿਹੜਾ ਫ੍ਰੀ ਇਲਾਜ ਹੋ ਜਾਂਦਾ ਵਾ, ਪੰਡਾਂ ਤੇ ਰੁਪਈਆਂ ਦੀਆਂ ਲੱਗਦੀਆਂ ਵਾ। ਲਈ ਫਿਰੇ ਜਿੱਥੇ ਖੜਨਾ ਵਾ, ਮੈਂ ਤੇ ਹਾਮੀ ਭਰਨੀ ਨੀ ਗੀ। ਬਥੇਰਾ ਇਹਨਾਂ ਦਾ ਕਰ ਕਰ ਵੇਖ ਲਿਆ ਵਾ, ਨਾ ਮੇਰਾ ਹੁੰਦਾ ਨੀ ਆ ਤੇ ਨਾ ਇੱਥੇ ਹੋਣਾ ਹੀ ਆ। ਝੂਠਾ ਸੱਚਾ ਵੇਖ ਆਉਂਦੀ ਆ ਕੀ ਹੋਇਆ ਵਾ। ਡੈਡੀ ਜੀ, ਡੈਡੀ ਜੀ, ਮੰਮੀ ਕੀ ਹੋਇਆ ਵਾ ਡੈਡੀ ਨੂੰ?
ਤੈਨੂੰ ਨੀ ਪਤਾ ਕੀ ਹੋਇਆ ਵਾ? ਕਦੋਂ ਦਾ ਇੱਥੇ ਰੌਲਾ ਪੈਣ ਡਿਆ ਵਾ।
ਤੇ ਤੁਸੀਂ ਮੈਨੂੰ ਆਵਾਜ਼ ਮਾਰ ਲੈਂਦੇ, ਮੇਰੀ ਅੱਖ ਲੱਗ ਗਈ, ਨੀਂਦ ਆ ਗਈ, ਮੈਨੂੰ ਪਤਾ ਨੀ ਲੱਗਾ।
ਤੇ ਉਹ- ਤੇ ਮੰਮੀ ਤਾਂ ਇੱਥੋਂ ਹੀ ਉੱਠ ਕੇ ਗਈ ਆ ਜਦੋਂ ਮੁੰਡਾ ਫੜ ਕੇ ਲਿਆਇਆ ਵਾ।
ਤੇ ਗੱਲ ਕੀ ਹੋਈ ਆ?
ਗੱਲ ਕੀ ਹੋਈ ਆ ਹੁਣ ਮੈਂ ਤੈਨੂੰ ਕੀ ਦੱਸਾਂ। ਔਰ ਮੁੰਡਾ ਹੁਣ ਡਾਕਟਰ ਲੈਣ ਗਿਆ ਵਾ ਕਰਨ, ਹੋਰ ਵੇਲੀਓਂ ਫੜ ਕੇ ਲਿਆਇਆ ਵਾ।
ਹਾਂ ਕਰਨ।
ਹੈਲੋ, ਹਾਂਜੀ ਮੰਮਾ, ਕਿੱਥੇ ਕੁ ਪਹੁੰਚ ਗਏ ਜੇ?
ਮੈਂ ਆਉਣ ਡਈ ਆ।
ਅੱਛਾ ਅੱਛਾ, ਤੇ ਉਹ ਕਦੋਂ ਕੁ ਤੱਕ ਆਉਣਾ ਤੁਸੀਂ?
ਮੈਂ ਬਸ ਆ ਜਾਣਾ ਦਸਾਂ ਪੰਦਰਾਂ ਮਿੰਟਾਂ ਤੱਕ ਘਰ।
ਅੱਛਾ, ਰਸਤੇ 'ਚ ਜੇ?
ਹਾਂ, ਉਹ ਮੋੜ ਤੇ ਆ ਗਈ ਆ। ਹਾਂ, ਕੰਮ ਹੀ ਕੋਈ?
ਹਾਂ, ਨਹੀਂ ਨਹੀਂ, ਕੰਮ ਤੇ ਨਹੀਂ ਕੋਈ, ਉਹਦੇ ਮੈਂ ਉਦਾਂ ਦੱਸਣਾ ਸੀ, ਮੈਂ ਕਿਹਾ ਹਰੇ ਪੱਕਾ ਨਹੀਂ ਪਤਾ ਤੁਸੀਂ ਆਉਣਾ ਕਿ ਨਹੀਂ ਆਉਣਾ। ਹਾਂਜੀ, ਤੇ ਉਹ ਮੈਂ ਕਿਹਾ ਮੈਂ ਇਹ ਦੱਸਣਾ ਸੀ ਵੀ ਨਾਨਾ ਜੀ ਅੱਜ ਠੀਕ ਨਹੀਂ ਸੀ ਜ਼ਿਆਦਾ ਹੀ, ਉਹਨਾਂ ਨੂੰ ਚੱਕਰ ਆ ਗਏ ਤੇ ਉਹ ਹਵੇਲੀ 'ਚ ਡਿੱਗ ਪਏ ਸੀ।
ਹੈਂ, ਕੀ ਹੋ ਗਿਆ? ਹੁਣ ਠੀਕ ਵਾ? ਕਿੰਨੇ ਵੇਖਿਆ? ਓ ਹਾਏ।
ਚੱਲ ਕੋਈ ਨੀ, ਮੈਂ ਆ ਚੱਲੀ ਬਸ, ਛੇਤੀ ਪਹੁੰਚ ਜਾਣਾ ਘਰ ਮੈਂ।
ਹਾਂਜੀ ਹਾਂਜੀ, ਨਹੀਂ ਮੈਂ ਤੇ ਇੱਥੇ ਡਾਕਟਰ ਕੋਲ ਆਇਆ ਸੀ ਦਵਾਈ ਲੈਣ।
ਚੱਲ ਤੂੰ ਲੈ ਕੇ ਜਾ ਡਾਕਟਰ ਨੂੰ। ਚੰਗਾ।
ਹਾਂਜੀ, ਚਲੋ ਕੋਈ ਨਹੀਂ, ਆ ਜਾਓ ਫਿਰ ਤੁਸੀਂ। ਠੀਕ, ਓਕੇ ਓਕੇ।
ਹਾਏ ਰੱਬਾ, ਹੋਰ ਬਿਪਤਾ ਪੈ ਗਈ ਆ। ਮੈਂ ਬਥੇਰਾ ਆਨੀ ਆ ਵੀ ਨਾ ਧੁੱਪੇ ਕੰਮ ਕਰਿਆ ਕਰੋ, ਨਾ ਕਰਿਆ ਕਰੋ, ਪਰ ਇਹ ਨਹੀਂ ਦੋਵੇਂ ਜੀ ਪੈਂਦੇ।
ਤੈਨੂੰ ਭਲਾ ਪਤਾ ਵਾ, ਇੱਥੇ ਸਾਰੇ ਆਂਢ ਗੁਆਂਢ ਨੂੰ ਪਤਾ ਲੱਗ ਗਿਆ ਵਾ ਵੀ ਕੀ ਹੋਇਆ ਤੇ ਕੀ ਨਹੀਂ। ਇੱਥੇ ਇੰਨਾ ਰੌਲਾ ਪਿਆ ਤੇ ਤੈਨੂੰ ਭਲਾ ਅੰਦਰ ਪਤਾ ਹੀ ਨਹੀਂ ਲੱਗਾ? ਚਾਹੇ ਤੂੰ ਕਿੱਥੇ ਗਈ ਕੁੜੀ ਤੇ ਤੈਨੂੰ ਕਿੰਨਿਆਂ ਕੁ ਚਿਰਾਂ ਦੀ ਲੱਭਦੀ ਫਿਰਨ ਡਈ ਸੀਗੀ।
ਕੁੜੀ ਨੇ ਮੈਨੂੰ ਦੱਸਿਆ ਤੇ ਮੈਂ ਉਸੇ ਵੇਲੇ ਉੱਠ ਕੇ ਆ ਗਈ ਆ।
ਕਦ
ਤੁਸੀਂ ਤਾਂ ਮੰਮੀ ਓਦਾਂ ਹੀ ਬਸ ਸਿਰ ਅਡਾਉਣ ਨੂੰ ਰਹਿੰਦੇ ਕਾਲੇ।
ਅਬ ਕਦੀ ਵਿਚਾਰੀ ਅੰਦਰ ਤੇ ਕਦੀ ਬਾਹਰ ਤੇ ਕਦੀ ਕਿਤੇ ਉਹ ਦੌੜੀ ਫਿਰਨ ਰਹੀ ਉਹਨਾਂ ਦੀ। ਅਸੀਂ ਸਿਰ ਜ਼ਿਆਦਾ ਹੀ ਡਾਉਂਦੇ ਆ ਨਾ, ਸਾਡਾ ਦਿਮਾਗ ਚ ਭਾਵੇਂ ਆ ਵਾ, ਨਾਲੇ ਅਸੀਂ ਸਾਰੀ ਦਿਹਾੜੀ ਤੁਰੇ ਫਿਰਦੇ ਆ ਤੇ ਨਾਲੇ ਅਸੀਂ ਸਿਰ ਡਾਉਂਦੇ ਤੇਰੇ ਨਾਲ। ਹੱਦ ਹੋ ਗਈ ਤੇਰੇ ਵਾਲੀ, ਤੂੰ ਤੇ ਕਿਤੇ ਸਿੱਧੀ ਪੈਣਾ ਹੀ ਨਹੀਂ, ਪੁੱਠੀ ਪੈਣਾ, ਪੁੱਠੀ ਪੈਣਾ। ਤੈਨੂੰ ਚੰਗੀ ਗੱਲ ਵੀ ਕਹਿ ਲਾ।
ਉਹ ਜਾਓ, ਰੌਲਾ ਨਾ ਪਾਈ ਜਾਓ ਇੱਥੇ, ਮੇਰਾ ਸਿਰ ਨਾ ਖਾਓ ਬਾਹਰ ਜਾ ਕੇ।
ਰੌਲਾ ਕੀ ਪਾਉਣਾ, ਮੈਂ ਪੁੱਛਣ ਆਈ ਵੀ ਕੀ ਹੋਇਆ ਵਾ ਤੇ ਅੱਗੋਂ ਵੇਖ ਲੋ ਕਿੱਦਾਂ ਬੋਲਣ ਲੱਗ ਪਏ ਆ।
ਹਾਂ,
ਪੁੱਛਣਾ ਫਿਰ ਮੈਂ ਇਦਾਂ ਦਾ ਹੀ ਆ।
ਔਰ ਮੇਰਾ ਨਾ ਸਿਰ ਖਾਓ ਉਧਰ।
ਮੈਂ ਜ਼ਿਆਦਾ ਹੀ ਬੋਲਦੀ ਆ, ਤੈਨੂੰ ਤਾਂ ਬੋਲਦੀ ਨੀ ਗੀ। ਤੂੰ ਤਾਂ ਆ ਗਈ ਆ ਹੁਣ ਬਾਹਰ ਇੱਕ ਘੰਟੀ ਨਿਕਲ ਕੇ ਤੇ ਹੁਣ ਬੋਲਦੇ ਆ, ਚੰਗਾ ਨਹੀਂ ਬੋਲਦੇ, ਤੂੰ ਹੀ ਚੰਗਾ ਬੋਲਦੀ ਆ।
ਕਿੰਨਾ ਹੀ ਘਾਹ ਹੋ ਗਿਆ ਵਾ, ਮੇਰੇ ਕੋ ਬੈਠਾ ਨਹੀਂ ਜਾਂਦਾ ਗੋਡੇ ਤੋਂ, ਤੇ ਇਹਦੇ ਡੈਡੀ ਅੱਜ ਆਉਂਦਾ ਨਾ ਤੂੰ ਉਹਨੂੰ ਕਹਿੰਨੀ ਆ ਸਾਫ਼ ਕਰ ਘਾਹ ਜਿਹੜਾ ਨਾ ਬਹੁਤ ਹੀ ਬੁਰਾ ਲੱਗਣ ਡਿਆ ਵਾ। ਆ ਸ਼ਾਮਾਂ ਨੂੰ ਕਹਿ ਦਿੰਨੀ ਆ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਭਾਬੀ।
ਹੋਰ ਸੁਣਾਓ ਕੀ ਹਾਲ ਜੇ?
ਸਭ ਠੀਕ ਠਾਕ, ਤੁਸੀਂ ਸੁਣਾਓ ਆਪਣਾ?
ਠੀਕ ਆ, ਵਧੀਆ। ਤੇ ਕੀ ਗੱਲ ਅੱਜ ਬੜਾ ਰੰਗ ਉੱਡਿਆ ਜਿਹਾ ਵਾ?
ਨਹੀਂ, ਰੰਗ ਨਹੀਂ ਉੱਡਿਆ, ਮੈਂ ਨਾ ਬੱਚਿਆਂ ਨੂੰ ਲੈਣ ਆਈ ਹਾਂ ਤੇ ਉਹ ਕਰਨ ਦਾ ਫੋਨ ਗਿਆ ਸੀਗਾ ਮੈਨੂੰ।
ਹਾਂ। ਅੱਛਾ। ਅੱਛਾ।
ਅਜੇ ਰਸਤੇ 'ਚ ਹੀ ਆ ਤੇ ਕਰਨ ਆਖਣ ਡਿਆ ਸੀ ਵੀ ਮੰਮੀ ਨਾਨਾ ਜ਼ਿਆਦਾ ਨਹੀਂ ਠੀਕ।
ਕੀ ਗੱਲ ਹੋਈ ਉਹਨਾਂ ਨੂੰ? ਤੇ ਤੇ ਸਵੇਰੇ ਵੇਖੇ ਮੈਂ ਤੁਰੇ ਫਿਰਨ ਡੇ ਸੀ ਉੱਥੇ ਬਾਹਰ।
ਕਿਤੇ ਚੱਕਰ ਆ ਗਿਆ ਹਰੇ ਹਵੇਲੀ ਦੇ ਵਿੱਚ।
ਗਰਮੀ ਵੀ ਬੜੀ ਆ ਨਾ, ਸਾਰਾ ਦਿਨ ਤੇ ਤੁਰੇ ਫਿਰਦੇ ਆ। ਚੱਲ ਆ ਪਾਣੀ ਘੁੱਟ ਪੀ ਤੂੰ।
ਨਹੀਂ, ਮੈਂ ਪਾਣੀ ਨਹੀਂ ਪੀਣਾ, ਮੈਨੂੰ ਛੇਤੀ ਮੈਂ ਉਹਨਾਂ ਦੇ
ਹਾਂ, ਚੱਲ ਆ ਜਾ, ਘੁੱਟ ਕੇ ਪੀ ਲੈ, ਗਰਮੀ ਬੜੀ ਆ। ਇੱਥੇ ਆਓ, ਇੱਥੇ ਪੱਖੇ ਥੱਲੇ ਪਾਓ ਦੀਦੀ, ਬੈਠੋ। ਦੋ ਮੈਂ ਪਾਣੀ ਲਿਆਵਾਂ।
ਲੈ ਆਓ ਘੁੱਟ। ਇੱਕ ਇਹ ਹੀ ਉਹ ਵਿਚਾਰੀ ਜਿਹੜੀ ਬਾਹਰੋਂ ਆਵਾਜ਼ ਮਾਰ ਕੇ ਤੇ ਅੰਦਰ ਲੈ ਕੇ ਆਈ ਆ, ਤੇ ਇੱਕ ਸਾਡੀ ਆ ਜਿਹਦਾ ਵੇਖ ਕੇ ਤੇ ਮੱਥਾ ਹੀ ਸੜ ਜਾਣਾ ਵੀ ਇਹ ਕਿੱਧਰ ਆਈ ਆ। ਮੈਂ ਤੇ ਦੱਸ ਆਉਣਾ ਹੀ ਆ, ਮੇਰਾ ਘਰ ਬਾਹਰ ਆ, ਮੇਰਾ ਮਾਂ ਪਿਓ ਆ, ਜਿੰਨਾ ਚਿਰ ਉਹ ਜੀਂਦੇ ਉਹਨਾਂ ਨੂੰ ਤੇ ਮਿਲਣ ਆਉਣਾ ਹੀ ਆ। ਨਿਆਣਿਆਂ ਦਾ ਜੇ ਪਤਾ ਨਹੀਂ ਕੀ ਹਾਲ ਹੋਣਾ ਵਾ ਇੱਥੇ, ਵੇਖਦੀ ਜਾ ਕੇ। ਇੱਕ ਤੇ ਆ ਮੁੰਡੇ ਨੇ ਮੈਨੂੰ ਦੱਸ ਦਿੱਤਾ, ਮੈਨੂੰ ਤੇ ਹੋਰ ਤਰ੍ਹਾਂ ਹੀ ਹੋ ਜਾਂਦਾ, ਇਹ ਵਿਚਾਰੀ ਆ ਤੇ ਘਰ ਨੂੰ ਖਿੱਚੀ ਚਲੇ ਜਾਂਦੀ ਆ। ਤੇ ਮੇਰਾ ਜੀ ਕਰਨ ਡਿਆ ਵੀ ਜਾ ਕੇ ਤਾਂ ਉਹਦਾ ਡੈਡੀ ਨੂੰ ਵੇਖਾਂ।
ਲਓ ਜੀ, ਪਾਣੀ ਪੀਓ। ਅੱਛਾ, ਹੋਰ ਫਿਰ ਠੀਕ ਠਾਕ ਸਾਰੇ?
ਹਾਂਜੀ, ਠੀਕ ਠਾਕ ਨੇ ਸਾਰੇ। ਤੁਸੀਂ ਦੱਸੋ ਆਪਣਾ।
ਚਲੋ ਠੀਕ ਹੀ ਚਾਹੀਦਾ। ਹਾਂਜੀ, ਤਾਇਆ ਤਾਇਆ ਜੀ ਦਾ ਕੀ ਆ ਵਿਚਾਰਿਆਂ ਦਾ, ਗਰਮੀ ਬੜੀ ਆ ਨਾ, ਸਾਰਾ ਦਿਨ ਤੇ ਲੱਗੇ ਆ, ਤੇ ਉਹਨੂੰ ਤਾਂ ਕਦੀ ਮੈਡਮ ਨੂੰ ਮੈਂ ਵੇਖਿਆ ਹੀ ਨਹੀਂ ਬਾਹਰ ਨਿਕਲੀ ਨੂੰ ਕਦੀ।
ਉਹਨੇ ਕਿੱਥੋਂ ਨਿਕਲਣਾ ਵਾ, ਉਹਨੂੰ ਕੀ ਲੋੜ ਆ? ਸਾਰੀਆਂ ਜ਼ਿੰਮੇਵਾਰੀਆਂ ਤੇ ਇਹਨਾਂ ਨੇ ਚੁੱਕੀਆਂ ਵਾ। ਜੇ ਮੈਂ ਇਹਨਾਂ ਨੂੰ ਕਹਿੰਨੀ ਆ ਤੇ ਇਹਨਾਂ ਨੂੰ ਗੁੱਸਾ ਲੱਗਦਾ ਵਾ ਵੀ ਸਾਨੂੰ ਇਹ ਕਹਿੰਦੀ ਆ। ਜਿੰਨਾ ਮਰਜ਼ੀ ਇਹ ਕਰ ਲੈਣ, ਨਾ ਤੇ ਉਹਨੇ ਕਰਨਾ ਨਹੀਂ ਇਹਨਾਂ ਦਾ।
ਦੀਦੀ, ਇੱਕ ਦਿਨ ਮੈਂ ਵੀ ਗਈ ਘਰ, ਮੈਂ ਕਿਹਾ ਚੱਲ ਤਾਈ ਜੀ ਹੁਣਾਂ ਨੂੰ ਵੇਖ ਕੇ ਆਉਣੀ ਆ।
ਅੱਛਾ।
ਤੇ ਪਰ ਕਵਲ ਨੇ ਮੇਰੀ ਬੜੀ ਬੇਇੱਜ਼ਤੀ ਕੀਤੀ।
ਕਵਲ ਨੇ ਬੇਇੱਜ਼ਤੀ ਕੀਤੀ?
ਹਾਂਜੀ।
ਉਹ ਕਿਉਂ?
ਆਂਦੀ ਤੂੰ ਤੇ ਮੰਮੀ ਹੁਣਾਂ ਨੂੰ ਚੁੱਕਣ ਹੀ ਆਉਣੀ ਆ, ਤੇ ਮੰਮੀ ਹੁਣੀ ਸਾਡੇ ਨਾਲ ਮੁੜ ਕੇ ਲੜਦੀ ਆ।
ਹੈਂ, ਇਹ ਕਿੱਦਾਂ ਦੀ ਗੱਲ ਹੋਈ? ਹੁਣ ਮੰਮੀ ਹੁਣੀ ਗਲੀ ਗਵਾਂਢ ਕਿਸੇ ਨਾਲ ਕੂਣ ਵਨਾ? ਇੰਨਾ ਚਿਰ ਹੋ ਗਿਆ ਉਦੋਂ ਦਾ ਤੇ ਮੰਮੀ ਨੂੰ ਕਿਸੇ ਨੇ ਚੁੱਕਣਾ ਦਿੱਤੀ ਨਹੀਂ, ਤੇ ਅੱਜ ਤੁਸੀਂ ਦੇਣੀ ਸੀ ਚੁੱਕਣਾ।
ਮੈਂ ਤੇ ਫਿਰ ਹਾਰ ਕੇ ਸ਼ਰਮਿੰਦਗੀਆਂ ਦੇ ਟਾਈਮ ਤੇ ਭੈਣ ਘਰ ਨੂੰ ਆ ਗਈ ਮੁੜ ਕੇ, ਮੈਂ ਨਹੀਂ ਫਿਰ ਉਹਦੇ ਘਰ ਬੈਠੀ ਨਹੀਂ ਮੈਂ।
ਓਏ, ਇਹ ਵੀ ਇਦਾਂ ਹੀ ਕਰਦੀ ਆ ਭਾਬੀ ਜੀ। ਮੈਂ ਵੀ ਆਈ ਸੀ ਉਦਣ ਪਿੱਛੇ ਜੇ, ਤੇ ਇਹਨੇ ਉਦਣ ਵੀ ਇਦਾਂ ਮੇਰੀ ਵੀ ਬੜੀ ਬੇਇੱਜ਼ਤੀ ਕੀਤੀ।
ਹਮ।
ਮੈਨੂੰ ਤੇ ਇੰਨੀ ਸ਼ਰਮ ਆਉਂਦੀ ਆ ਨਾ ਵੀ ਇਹ ਕਿਹੜੀ ਪੁੱਠਿਆਂ ਪੈਰਾਂ ਵਾਲੀ ਜਿਹੜੀ ਅਸੀਂ ਵਿਆਹ ਕੇ ਲੈ ਆਂਦੀ ਆ।
ਇੱਕ ਦਿਨ ਦੀ ਸੁਣ, ਤਾਈ ਜੀ ਦੇ ਨਾਲ ਨਾ ਗੁੜੀਆ ਤੁਹਾਡੀ ਸੈਰ ਕਰਨ ਆ ਗਈ।
ਅੱਛਾ।
ਤੇ ਮੈਂ ਵੀ ਇੱਥੇ ਬਾਹਰ ਨਿਕਲੀ ਸੈਰ ਕਰਨ ਨੂੰ, ਤੇ ਮੈਂ ਉਹਨਾਂ ਨੂੰ ਆਵਾਜ਼ ਮਾਰ ਲਈ, ਤੇ ਗੁੜੀਆ ਵਿਚਾਰੀ ਐਵੇਂ ਹੌਕੇ ਜੇ ਭਰੀ ਜਾਵੇ।
ਉਹ ਕਿਹੜੀ ਗੱਲੋਂ?
ਐਵੇਂ ਕੁਛ ਵੀ ਨਹੀਂ, ਤੇ ਕਿਤੇ ਕੁੜੀ ਨੇ ਕਿਤੇ ਕਿਹਾ ਸੀ ਵੀ ਮੈਨੂੰ ਪਨੀਰ ਬਣਾ ਦੇ, ਆਂਦੀ ਨਹੀਂ, ਆਲੂਆਂ ਦੀ ਸਬਜ਼ੀ ਬਣੀ, ਆਲੂਆਂ ਦੀ ਸਬਜ਼ੀ ਨਾਲ ਰੋਟੀ ਖਾ, ਤੇ ਆਪਣੇ ਨਾਨੀ ਨਾਨੇ ਨੂੰ ਨਾ ਦੱਸੀ। ਤੇ ਪਰ ਨਾਨੇ ਅਹ ਗੁੱਡੀਆਂ ਨੇ ਬੜਾ ਹੋਕਾ ਜਿਹਾ ਭਰਿਆ ਵੀ ਜਿੰਨਾ ਚਿਰ ਸਾਡੀ ਨਾਨੀ ਨਾਨਾ ਸੀ ਉਹਨਾਂ ਚਿਰ ਹੀ ਆਵਾਂਗੇ, ਮੁੜ ਕੇ ਅਸੀਂ ਆਵਾਂਗੇ ਨਾ ਇੱਥੇ।
ਗੱਲ ਤੇ ਤੁਹਾਡੀ ਠੀਕ ਆ, ਨਿਆਣੇ ਹੁਣ ਕਿਹੜੇ ਉਹ ਗੱਲ ਵੀ ਨਿੱਕੇ ਆ, ਨਿਆਣਿਆਂ ਨੂੰ ਸਾਰੀ ਸਮਝ ਵਾ ਵੀ ਕਿਹੜਾ ਸਾਡੇ ਨਾਲ ਪਿਆਰ ਕਰਦਾ ਤੇ ਕਿਹੜਾ ਸਾਨੂੰ ਮੱਥੇ ਵੱਟ ਪਾਉਂਦਾ ਵਾ। ਪਰ ਹੁਣ ਕਰ ਕੀ ਸਕਦੇ ਅਸੀਂ ਇੱਥੇ? ਮੈਂ ਤੇ ਆਖਿਆ ਸੀ ਨਿਆਣਿਆਂ ਨੂੰ ਨਾ ਜਾਓ, ਪਰ ਨਾਨੀ ਇਹਨਾਂ ਦੀ ਫੋਨ ਕਰੀ ਚਲੇ ਜਾਂਦੀ ਸੀ, ਜਿੰਨਾ ਚਿਰ ਅਸੀਂ ਆ ਓਨਾ ਚਿਰ ਘਲਾ ਦੇ, ਬਾਅਦ ਚ ਕੀਤਾ ਕਿਸੇ ਨੇ ਮਿਲਣਾ ਕਿ ਨਹੀਂ ਮਿਲਣਾ। ਮੈਂ ਤੇ ਆ ਗਈ ਲੱਕੋਂ ਫਾਹੀ, ਜੇ ਨਿਆਣੇ ਘਲਾ ਦਾਂ ਤੇ ਤਾਂ ਵੀ ਉਹ ਗੱਲ ਜੱਬ, ਤੇ ਜੇ ਨਾ ਘਲਾਵਾਂ ਤੇ ਤਾਂ ਵੀ ਫੇਰ ਇਹੋ ਇਹਦੇ ਵਰਗੀ ਨੇ ਕਹਿਣਾ ਵਾ ਵੀ ਸਾਡੇ ਕੋਲ ਨਿਆਣਿਆਂ ਨੂੰ ਨਹੀਂ ਵੜਨ ਦਿੰਦੀ, ਮੋਹ ਤੇ ਨਹੀਂ ਇਹਨੇ ਪੈਣ ਦਿੱਤਾ। ਮੈਂ ਤੇ ਲੱਕੋਂ ਫਾਹੀ ਆਈ ਆ। ਚੱਲ ਮੈਂ ਹੁਣ ਚੱਲਦੀ ਆ, ਮੈਂ ਜਾ ਕੇ ਤੇ ਡੈਡੀ ਨੂੰ ਵੇਖਣਾ ਵਾ।
ਕੋਈ ਨੀ, ਬਹਿ ਜਾ। ਹਾਂ।
ਨਹੀਂ, ਬਹਿਣਾ ਨਹੀਂ ਆ।
ਨਹੀਂ, ਬਹਿਣਾ ਕਿਉਂ ਨਹੀਂਗਾ? ਮੈਂ ਚਾਹ ਘੁੱਟ ਕੇ ਬਣਾਉਣੀ, ਚਾਹ ਪੀ ਕੇ ਜਾਣ ਦੇਣਾ, ਮੈਂ ਨੀ ਤੈਨੂੰ ਏਦਾਂ ਜਾਣ ਦੇਣਾ।
ਨਹੀਂ ਭਾਬੀ ਜੀ, ਮੈਂ ਚਾਹ ਬਾਅਦ ਚ ਪੀ ਲੂੰਗੀ, ਪਹਿਲਾਂ ਮੈਂ ਉੱਧਰ ਜਾ ਕੇ ਵੇਖਾਂ, ਮੇਰਾ ਨਾ ਡੈਡੀ 'ਚ ਧਿਆਨ ਵਾ, ਉਹਨਾਂ ਨੂੰ ਵੇਖਣਾ ਵਾ ਪਹਿਲਾਂ।
ਕੋਈ ਨੀ, ਡੈਡੀ ਠੀਕ ਹੀ ਹੋਣਾ ਵਾ, ਤੂੰ ਇੰਨਾ ਫਿਕਰ ਨਾ ਕਰ ਤੂੰ ਡੈਡੀ ਦਾ।
ਚਲੋ ਕੋਈ ਗੱਲ ਨਹੀਂ, ਮੈਂ ਵੇਖਦੀ ਜਾ ਕੇ।